ਕਲਾਨੌਰ ਵਿਖੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਭਰੇ ਜਾ ਰਹੇ ਨਾਮਜ਼ਦਗੀ ਪੱਤਰ ਦਰਮਿਆਨ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਮੀਤ ਪ੍ਰਧਾਨ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਦੇ ਵੱਲੋਂ ਇਹਨਾਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੀਆਂ ਸਰਕਾਰਾਂ ਨੂੰ ਮਾਤ ਪਾਉਂਦਿਆਂ ਹੋਇਆਂ ਲੋਕਤੰਤਰ ਦਾ ਘਾਣ ਕਰਨ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਪੁਲਿਸ ਦੇ ਵੱਲੋਂ ਨਾਮਜ਼ਦਗੀ ਭਰਨ ਵਾਲੇ ਦਫ਼ਤਰਾਂ ਤੇ ਮਾਰਗਾਂ ਤੇ ਹੀ ਸੈਂਕੜੇ ਕਰਮਚਾਰੀ ਲਗਾ ਕੇ ਕਰਫਿਊ ਵਰਗੀ ਸਥਿਤੀ ਬਣਾ ਦਿੱਤੀ ਗਈ ਹੈ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜੋ ਦੋ ਹਜ਼ਾਰ ਤੇਈ ਦੇ ਵਿੱਚ ਹੋਣਾ ਸੀ ਤੇ ਸਮਾਂ ਲੰਘਾ ਕੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕਰਵਾਈਆਂ ਜਾ ਰਹੀਆਂ ਨੇ, ਪਰ ਇੱਥੇ ਹੀ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੈਮੋਕ੍ਰੇਸੀ ਨੂੰ ਡਾਂਗੋ ਕੁਰੇਸੀ ਬਣਾ ਦਿੱਤਾ ਹੈ। ਛੋਟੇਪੁਰ ਦਾ ਕਹਿਣਾ ਹੈ ਕਿ ਜਦੋਂ ਵੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਜਨਤਾ ਨੇ ਵੀ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਹੈ ਤੇ ਉੱਥੇ ਹੋਰ ਵੀ ਬਹੁਤ ਸਾਰੇ ਆਗੂ ਮੌਜੂਦ ਸਨ।
ਅੱਜ ਅਸੀਂ ਕਲਾਨੌਰ ਬਲਾਕ ਸੰਮਤੀ ਦੇ ਦਫ਼ਤਰ ਤੇ ਵਿੱਚ ਆਏ ਸੀਗੇ। ਉੱਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ, ਉੱਥੋਂ ਦੇ ਹਾਲਾਤ ਵੀ ਵੇਖੇ ਆ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀਹ ਸੌ ਤੇਈ ਚ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਹੁਣ ਵੀਹ ਸੌ ਪੱਚੀ ਦਾ ਅਖੀਰ ਹੈ। ਇਹ ਕਾਹਦੀ ਡੈਮੋਕ੍ਰੇਸੀ ਆ? ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ, ਉਹ ਕਿੰਨੀ ਦੇਰ ਅਫਸਰਾਂ ਰਾਹੀਂ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਇਲਾਕੇ ਦੀ ਡਿਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ। ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇੰਨੀ ਦੇਰ ਬਾਅਦ, ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਬੀਡੀਓ ਦਫ਼ਤਰ ਨੇ, ਜਿੱਥੇ ਜਿੱਥੇ ਦਰਖਾਸਤਾਂ ਹੋਣੀਆਂ ਨੇ, ਉੱਥੋਂ ਦੇ ਹਾਲਾਤ ਕਰਫਿਊ ਵਰਗੇ ਆ। ਸੈਂਕੜਿਆਂ ਦੀ ਤਾਦਾਦ ਵਿੱਚ ਪੁਲਿਸ ਲਾਈ ਹੋਈ ਹੈ। ਬੀਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ, ਉਹ ਸੀਲ ਕੀਤੇ ਹੋਏ ਆ। ਜਿਨ੍ਹਾਂ ਲੋਕਾਂ ਨੇ ਪੇਂਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ, ਕੋਈ ਵਸੀਕਾ ਨਵੀਸਾਂ ਕੋਲ ਭਰਦਾ ਸੀ। ਵਸੀਕਾ ਨਵੀਸਾਂ ਨੂੰ ਤੇ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਕਿ ਤੁਸੀਂ ਆਪੋ ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣੀਆਂ ਨੇ, ਕਿਸੇ ਨੂੰ ਫਾਰਮ ਦੇਣਾ ਨਹੀਂ, ਕਿਸੇ ਦਾ ਫਾਰਮ ਭਰਨਾ ਨਹੀਂ। ਬੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ, ਉਹ ਸਾਰੇ ਸੀਲ ਕੀਤੇ ਆ। ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ, ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ। ਜੇ ਉਹ ਕਹਿ ਦੇਣ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ, ਤਾਂ ਉਹਨੂੰ ਐਂਟਰੀ ਰਸਤੇ ਰਾਹੀਂ, ਚੋਰ ਰਸਤੇ ਬਣਾਏ ਆ, ਉਹਨਾਂ ਨੂੰ ਬੀਡੀਓ ਦਫ਼ਤਰ 'ਚ ਜਾਣ ਦਿੱਤਾ ਜਾਂਦਾ। ਬਾਕੀ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕੋਈ ਬੰਦਾ ਬੀਡੀਓ ਦਫ਼ਤਰ 'ਚ ਜਾ ਹੀ ਨਹੀਂ ਸਕਦਾ। ਇਹ ਕਾਹਦੀ ਇਲੈਕਸ਼ਨ ਆ? ਇਹ ਡੈਮੋਕ੍ਰੇਸੀ ਹੈ? ਇਹ ਡਾਂਗੋਕ੍ਰੇਸੀ ਹੈ? ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਨਹੀਂ ਹੋਈ।
ਜੁਮਲਿਆਂ ਦੇ ਨਾਲ ਹੀ ਸਰਕਾਰ ਜਿਹੜੀ ਆ, ਇਹਨਾਂ ਨੇ ਪੰਜ ਸਾਲ ਪੂਰੇ ਕੀਤੇ ਆ। ਔਰ ਰੋਜ਼ ਇਹ ਕਹੀ ਜਾਂਦੇ ਆ ਵੀ ਸੱਤਰ ਸਾਲਾਂ 'ਚ ਕਿਸੇ ਪਾਰਟੀ ਨੇ ਕੀਤਾ ਹੀ ਕੱਖ ਨਹੀਂ। ਮੇਰਾ ਖਿਆਲ ਵੀ ਜੇ ਇਹ ਨਾ ਆਉਂਦੇ ਤਾਂ ਫਿਰ ਇਹਦਾ ਮਤਲਬ ਕੰਮ ਹੀ ਮੁੱਕ ਗਿਆ ਸੀਗਾ। ਜਿੰਨੀ ਡਿਵੈਲਪਮੈਂਟ ਜੋ ਵੀ ਹੋਈ ਆ, ਹਰ ਇੱਕ ਨੇ ਕਹਿੰਦੇ ਹਰ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ, ਹਰ ਪਾਰਟੀ ਦੇ ਵਿੱਚ ਮਾੜੇ ਬੰਦੇ ਵੀ ਹੁੰਦੇ ਆ। ਚੰਗੇ ਬੰਦਿਆਂ ਦਾ ਵੀ ਉਹੋ ਹੀ ਇਹਨਾਂ ਨੇ ਭਾਅ ਰੱਖ ਦਿੱਤਾ ਤੇ ਮਾੜਿਆਂ ਦਾ ਵੀ ਉਹ ਰੱਖਤਾ ਵੀ ਕੀਤਾ ਹੀ ਕਿਸੇ ਨੇ ਕੱਖ ਨਹੀਂ। ਤੇ ਜੋ ਕੁਝ ਇਹਨਾਂ ਨੇ ਕੀਤਾ ਵਾ, ਇਹਦਾ ਛੇ ਮਹੀਨਿਆਂ ਬਾਅਦ ਲੋਕ ਹਿਸਾਬ ਕਰਨਗੇ। ਬਹੁਤ ਮਾੜੇ ਹਾਲਾਤ ਆ। ਇਹਨਾਂ ਨੂੰ ਚਾਹੀਦਾ ਸੀ ਕਿ ਜੇ ਇਲੈਕਸ਼ਨਾਂ ਇਸ ਤਰ੍ਹਾਂ ਦੀਆਂ ਕਰਾਉਣੀਆਂ ਸੀ, ਇਹਨਾਂ ਨੂੰ ਨੋਮੀਨੇਸ਼ਨਾਂ ਕਰ ਦੇਣੀਆਂ ਚਾਹੀਦੀਆਂ ਸੀ। ਜੇ ਦੋ ਸਾਲਾਂ ਤਿੰਨ ਸਾਲ ਬਾਅਦ ਇਹ ਇਲੈਕਸ਼ਨ ਕਰਾ ਰਹੇ ਆ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਜਿੰਨੇ ਇਹੋ ਜਿਹੇ ਇਲੈਕਟਡ ਅਦਾਰੇ ਸੀਗੇ, ਮਾਰਕੀਟ ਕਮੇਟੀਆਂ ਨੂੰ ਜਿਸ ਤਰ੍ਹਾਂ ਨੋਮੀਨੇਟ ਕੀਤਾ, ਉਸ ਤਰ੍ਹਾਂ ਹੀ ਇਹ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਕਰ ਦਿੰਦੇ ਆ। ਇਹ ਕਾਹਦਾ ਹੱਕ ਆ? ਇਹੋ ਜਿਹੀਆਂ ਗੱਲਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਹੋਈਆਂ, ਪਰ ਉਹ ਇਸ ਪੱਧਰ ਤੇ ਨਹੀਂ ਸੀ ਹੋਈਆਂ। ਮੈਂ ਪਹਿਲੀਆਂ ਸਰਕਾਰਾਂ ਨੂੰ ਕੋਈ ਡਿਫੈਂਡ ਨਹੀਂ ਕਰਦਾ। ਇਹ ਕੰਮ ਉਹਨਾਂ ਵੇਲੇ ਵੀ ਸ਼ੁਰੂ ਹੋਏ ਸੀ, ਕਾਂਗਰਸ ਵੇਲੇ ਵੀ, ਬਾਦਲ ਦੇ ਵੇਲੇ ਵੀ। ਬਹੁਤ ਸਾਰੇ ਪਿੰਡਾਂ ਦੀਆਂ ਦਰਖਾਸਤਾਂ ਸਰਪੰਚੀ ਦੀਆਂ ਕੱਟ ਦਿੱਤੀਆਂ ਜਾਂਦੀਆਂ ਸੀ। ਮੈਨੂੰ ਯਾਦ ਆ, ਅਸੀਂ ਕਈਆਂ ਪਿੰਡਾਂ ਦੇ ਵਿੱਚ ਮੈਂ ਆਪ ਗਿਆ ਸੀਗਾ ਤੇ ਜਦੋਂ ਜਾ ਕੇ ਪੁੱਛੀਦਾ ਸੀ ਦਰਖਾਸਤਾਂ ਲੈਣ ਵਾਲੇ ਅਫਸਰ ਨੂੰ, ਉਹ ਕਹਿੰਦਾ ਜੀ ਸਾਨੂੰ ਹੁਕਮ ਆ ਜੀ, ਅਸੀਂ ਤੁਹਾਡੀ ਦਰਖਾਸਤ ਨਹੀਂ ਲੈਣੀ। ਸੋ ਇਹਨਾਂ ਤਾਂ ਅੱਤ ਹੀ ਕਰ ਦਿੱਤੀ ਇਹਨਾਂ ਤੇ ਹੁਣ ਸਾਰੇ ਰਿਕਾਰਡ ਹੀ ਤੋੜ ਦਿੱਤੇ ਆਮ ਵਾਲਿਆਂ ਨੇ। ਸੋ ਅੱਜ ਅਸੀਂ ਕਲਾਨੌਰ ਚ ਆਏ ਸੀ, ਮੈਂ ਸਾਰੇ ਜ਼ਿਲ੍ਹੇ ਦੀਆਂ ਰਿਪੋਰਟਾਂ ਲਈਆਂ ਨੇ। ਮੈਨੂੰ ਉਹ ਬਟਾਲੇ ਤੋਂ ਵੀ ਲੋਕਾਂ ਦੱਸਿਆ, ਦੀਨਾਨਗਰ ਤੋਂ ਵੀ ਦੱਸਿਆ, ਗੁਰਦਾਸਪੁਰ ਤੋਂ ਵੀ ਦੱਸਿਆ, ਕਲਾਨੌਰ ਵੀ ਮੈਂ ਅਸੀਂ ਆਏ ਆ। ਬਹੁਤ ਮਾੜੇ ਹਾਲਾਤ ਆ ਲੋਕਾਂ ਦਾ, ਜਿਹੜਾ ਹੱਕ ਬਣਦਾ। ਲੋਕ ਚਾਰ ਚਾਰ ਪੰਜ ਪੰਜ ਸਾਲ, ਜਿਹਨੇ ਸਰਪੰਚ ਬਣਨਾ ਹੁੰਦਾ ਲੋਕਾਂ ਦੀ ਸੇਵਾ ਕਰਦਾ, ਜਿਹਨੇ ਬਲਾਕ ਸੰਮਤੀ ਦੀ ਇਲੈਕਸ਼ਨ ਲੜਨੀ ਹੁੰਦੀ ਆ ਉਹ ਸੇਵਾ ਕਰਦਾ, ਜਿਹਨਾਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਹੁੰਦੀ ਆ, ਲੋਕਾਂ ਦੀਆਂ ਗਰਜਾਂ ਕਰਦੇ ਆ, ਲੋਕਾਂ ਦੇ ਕੰਮਕਾਰ ਆਉਂਦੇ ਆ ਵੀ ਜਦੋਂ ਇਲੈਕਸ਼ਨ ਅਸੀਂ ਲੜਾਂਗੇ ਲੋਕ ਸਾਡਾ ਸਾਥ ਦੇਣਗੇ। ਉਹਨਾਂ ਦੀਆਂ ਸਾਰੀਆਂ ਸੇਵਾਵਾਂ ਤੇ ਅੱਜ ਇਹਨਾਂ ਨੇ ਪਾਣੀ ਫੇਰ ਦਿੱਤਾ। ਡਿਕਟੇਟਰਸ਼ਿਪ ਵਿਖਾ ਰਹੇ ਆ ਸਾਰੇ ਥਾਈਂ। ਆਪ ਕਿਸੇ ਬੰਦੇ ਨੂੰ ਲਿਸਟ ਨਹੀਂ ਮਿਲ ਰਹੀ, ਜ਼ੋਨਾਂ ਦੀਆਂ ਲਿਸਟਾਂ ਨਹੀਂ ਮਿਲ ਰਹੀਆਂ। ਲੋਕਾਂ ਨੂੰ ਇਹ ਨਹੀਂ ਪਤਾ ਕਿਹੜੀ ਅਹ, ਬਲਾਕ ਸੰਮਤੀ ਦਾ ਜ਼ੋਨ ਜਿਹੜਾ ਉਹ ਐਸਸੀ ਆ, ਕਿਹੜਾ ਜਨਰਲ ਆ, ਕਿਹੜਾ ਲੇਡੀ ਰਿਜ਼ਰਵ ਆ। ਅਹ, ਇਹ ਲਿਸਟਾਂ ਨਹੀਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ, ਨਾ ਡਿਸਟ੍ਰਿਕਟ ਲੈਵਲ ਤੇ ਤੇ ਨਾ ਬਲਾਕ ਲੈਵਲ ਤੇ। ਸੋ ਲੋਕਾਂ ਦਾ ਭਰੋਸਾ ਜਿਹੜਾ ਇਹ ਡੈਮੋਕ੍ਰੇਸੀ ਤੋਂ ਸਮਾਪਤ ਕਰ ਰਹੇ ਆ। ਜੇ ਡੈਮੋਕ੍ਰੇਸੀ ਤੋਂ ਲੋਕਾਂ ਦਾ ਭਰੋਸਾ ਉੱਠ ਗਿਆ ਤੇ ਫਿਰ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਦੁਨੀਆ ਦੇ ਵਿੱਚ ਕੀ ਹੁੰਦਾ ਹੈ। ਸੈਂਟਰ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਸੀ, ਇਹ ਇਲੈਕਸ਼ਨਾਂ ਫੇਰ ਹੋਣੀਆਂ ਚਾਹੀਦੀਆਂ ਸੀ। ਇਲੈਕਸ਼ਨ ਕਮਿਸ਼ਨ ਨੇ ਵੀ ਪਤਾ ਨਹੀਂ ਹੁਣ ਹਰ ਬੰਦਾ ਇਲੈਕਸ਼ਨ ਕਮਿਸ਼ਨ ਦੇ ਕੋਲ ਕਿਹੜਾ ਜਾ ਸਕਦਾ ਜੀ? ਚੰਡੀਗੜ੍ਹ ਕਲਾਨੌਰ ਤੋਂ, ਡੇਰੇ ਤੋਂ ਕਿਹੜਾ ਰੋਜ਼ ਬੰਦਾ ਜਾ ਸਕਦਾ? ਲੋਕ ਟੈਲੀਫੋਨ ਕਰਦੇ, ਕੋਈ ਰਿਸੀਵ ਨਹੀਂ ਕਿਤੇ ਕਰਦਾ। ਸੋ ਬਹੁਤ ਭਿਆਨਕ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾ ਦਿੱਤੇ ਆ। ਮੇਰੀ ਤਾਂ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਵੀ ਜੇ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਕਿਸੇ ਦਾ ਦਰਖਾਸਤ ਬਾਜੂਗੀ ਇੱਕ ਅੱਧੇ ਦੀ, ਉਹ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਚੰਗਾ ਬੰਦਾ ਜਿਹੜਾ ਪੰਜਾਬ ਦਾ ਭਲਾ ਕਰੂਗਾ। ਜਿਹੜੇ ਬੰਦੇ ਸਿਰਫ ਜਿਨ੍ਹਾਂ ਨੇ ਪੇਸ਼ਾ ਬਣਾ ਲਿਆ ਸਿਆਸਤ ਨੂੰ, ਵੀ ਬਿਜ਼ਨਸ ਬਣ ਗਿਆ, ਵੀ ਇਹ ਇਸ ਪੌੜੀ ਤੇ ਪੈਰ ਰੱਖ ਕੇ ਲੋਕਾਂ ਨੇ ਆਪਣੀਆਂ ਕਮਾਈਆਂ ਕਰਨੀਆਂ ਨੇ, ਉਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਓ। ਜੇ ਇਮਾਨਦਾਰ ਬੰਦੇ ਅੱਗੇ ਆਉਣਗੇ ਤੇ ਤਾਂ ਪੰਜਾਬ ਦਾ ਭਲਾ ਹੋਣਾ, ਤਾਂ ਦੇਸ਼ ਦਾ ਭਲਾ ਹੋਣਾ। ਅੱਜ ਪੰਜਾਬ ਦੇ ਹਾਲਾਤ ਕੀ ਬਣ ਗਏ ਆ, ਕੋਈ ਬੰਦਾ ਇੱਥੇ ਡਿਵੈਲਪਮੈਂਟ ਕਰਕੇ ਕੋਈ ਪੈਸਾ ਲਾ ਕੇ ਰਾਜੀ ਨਹੀਂ, ਪਿੰਡਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਲਾਅ ਐਂਡ ਆਰਡਰ ਨਾਂ ਦੀ ਚੀਜ਼ ਕੋਈ ਨਹੀਂ। ਮੇਰਾ ਖਿਆਲ ਚਾਲੀ ਬੰਦੇ ਰੋਜ਼ ਪੰਜਾਬ ਦੇ ਵਿੱਚ ਐਕਸੀਡੈਂਟਾਂ ਨਾਲ, ਨਸ਼ਿਆਂ ਨਾਲ, ਖੁਦਕੁਸ਼ੀਆਂ 'ਚ, ਐਕਸੀਡੈਂਟਾਂ 'ਚ ਰੋਜ਼ ਬੰਦੇ ਗੋਲੀਆਂ ਨਾਲ, ਐਟਲੀਸਟ ਚਾਲੀ ਬੰਦੇ ਰੋਜ਼ ਪੰਜਾਬ ਦੇ ਵਿੱਚ ਮਰ ਰਹੇ ਆ। ਤੇ ਇਹ ਕਹਿ ਰਿਹਾ ਜੀ ਪੰਜਾਬ ਦੇ ਹਾਲਾਤ ਬਹੁਤ ਵਧੀਆ, ਲਾਅ ਐਂਡ ਆਰਡਰ ਬਹੁਤ ਵਧੀਆ।
ਜਦੋਂ ਜੀ ਕਲਾਨੌਰ ਪੰਚਾਇਤ ਦੇ ਕਦੋਂ ਭਾਗ ਖੁੱਲਣਗੇ ਜੀ?
ਸੋ ਜੀ,
ਕਲਾਨੌਰ ਪੰਚਾਇਤ ਦੇ ਕਦੋਂ ਭਾਗ ਖੁੱਲਣਗੇ ਜੀ?
ਕਲਾਨੌਰ ਪੰਚਾਇਤ ਦੇ ਭਾਗ ਹੁਣ ਕਲਾਨੌਰ ਪੰਚਾਇਤ ਹੈ ਕਿ ਮਿਊਨਿਸਪੈਲਿਟੀ ਹੈ?
ਕੁਛ ਨਹੀਂ।
ਕੁਛ ਵੀ ਨਹੀਂਗਾ। ਇਹ ਤਾਂ ਮੈਨੂੰ ਪਤਾ ਕਿ ਜਦੋਂ ਮੈਂ ਇਲੈਕਸ਼ਨ ਲੜੀ ਸੀ ਦੋ ਹਜ਼ਾਰ ਦੋ ਦੇ ਵਿੱਚ, ਤੇ ਮੇਰੇ ਨਾਲ ਲੋਕਾਂ ਨੇ ਇਹ ਵਾਅਦਾ ਕੀਤਾ ਸੀ ਮੈਂ ਲੋਕਾਂ ਦੇ ਨਾਲ ਭਈ ਮਿਊਨਿਸਪੈਲਿਟੀ ਤੋੜ ਕੇ ਪੰਚਾਇਤ ਬਣਾ ਕੇ ਮੈਂ ਆਵਾਂਗਾ। ਉਹ ਆਜ਼ਾਦ ਮੈਂ ਇਲੈਕਸ਼ਨ ਲੜੀ ਸੀ ਤੇ ਜਿਹੜੇ ਵਿਰੋਧੀ ਸੀ ਨਾ, ਉਹ ਮਖੌਲ ਕਰਦੇ ਸੀ ਵੀ ਪਹਿਲੀ ਗੱਲ ਤਾਂ ਆਜ਼ਾਦ ਜਿੱਤਣਾ ਨਹੀਂ, ਤੇ ਜੇ ਆਜ਼ਾਦ ਜਿੱਤ ਵੀ ਗਿਆ ਤਾਂ ਕਰੂਗਾ ਕੀ? ਤਾਂ ਮੈਂ ਆਇਆ ਕਲਾਨੌਰ ਉਦੋਂ ਸਾਂ ਜਦੋਂ ਕਲਾਨੌਰ ਦੇ ਲੋਕਾਂ ਨਾਲ ਜਿਹੜਾ ਮੈਂ ਵਾਅਦਾ ਕੀਤਾ ਸੀ ਵੀ ਮੈਂ ਮਿਊਨਿਸਪੈਲਿਟੀ ਤੋੜ ਕੇ ਪਹਿਲਾਂ ਦੀ ਤਰ੍ਹਾਂ ਪੰਚਾਇਤ ਬਣਾਵਾਂਗਾ। ਮੈਂ ਪੰਚਾਇਤ ਬਣਾਈ, ਫਿਰ ਮੈਂ ਇੱਥੇ ਆਇਆ ਸੀ। ਔਰ ਜਿੰਨੀ ਮੈਂ ਉਸ ਵੇਲੇ ਡਿਵੈਲਪਮੈਂਟ ਕੀਤੀ ਹੈ ਪਿੰਡਾਂ ਦੀ, ਇਲਾਕੇ ਦੀ, ਉਹ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਉਹ ਤਾਂ ਲੋਕਾਂ ਨੂੰ ਪੁੱਛੋ ਜਾ ਕੇ ਵੀ ਲੋਕਾਂ ਨੇ ਕੀ ਮਹਿਸੂਸ ਕੀਤਾ ਸੀ। ਅਸੀਂ ਕਿਸੇ ਕੋਲ ਕਮਿਸ਼ਨ ਨਹੀਂ ਸੀ ਲੈਂਦੇ, ਅਸੀਂ ਕਿਸੇ ਤੋਂ ਡਰਾ ਕੇ ਨਹੀਂ ਸੀ ਕੰਮ ਕਰਦੇ, ਅਸੀਂ ਪਿਆਰ ਨਾਲ ਸਾਰਿਆਂ ਬੰਦਿਆਂ ਨੂੰ, ਅਫਸਰਾਂ ਨੂੰ ਕਹਿੰਦੇ ਭਾਈ ਤੁਹਾਂ ਵੀ ਇੱਥੇ ਰਹਿਣਾ, ਜਦੋਂ ਤੁਹਾਂ ਰਿਟਾਇਰ ਹੋ ਜਾਣਾ ਤੁਹਾਡੇ ਨਿਆਣਿਆਂ ਨੇ ਇੱਥੇ ਰਹਿਣਾ, ਚੰਗੇ ਕੰਮ ਕਰੋ, ਜਿੰਨਾ ਪੈਸਾ ਗੌਰਮੈਂਟ ਵੱਲੋਂ ਆਉਂਦਾ ਲਾਓ। ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਰਿਹਾ ਸੀ ਵੀ ਜਿਹੜਾ ਇਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ, ਟੈਕਸਾਂ ਦੇ ਰੂਪ 'ਚ ਜਿਹੜੀ ਇਕੱਠੀ ਕਰਦੇ ਆ, ਇਹ ਤਾਂ ਗੁਰਦੁਆਰੇ ਮੰਦਿਰ ਦੇ ਚੜ੍ਹਾਵੇ ਨਾਲ ਵੀ ਸਖਤ ਆ, ਤੇ ਇਹਦੇ 'ਚ ਠੱਗੀ ਨਾ ਮਾਰਿਓ, ਪੈਸਾ ਜਿਹੜਾ ਲਾਇਓ ਤਾਂ ਕਿ ਲੋਕਾਂ ਦੀ ਡਿਵੈਲਪਮੈਂਟ ਹੋਏ। ਤੇ ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰੂਗਾ, ਵੋਟ ਕੋਈ ਪਾਏ ਜਾਂ ਨਾ ਪਾਏ, ਤੇ ਲੋਕ ਕਹਿਣਗੇ ਨਾ ਯਾਰ ਉਹ ਬੰਦਾ ਚੰਗਾ ਸੀਗਾ। ਕਿਉਂਕਿ ਲੋਕਾਂ ਦਾ ਹੁਣ ਸੁਭਾਅ ਬਣ ਗਿਆ ਵਾ ਵੀ ਲੁਟੇਰੇ ਜਿਹੜੇ ਆ ਨਾ, ਲੋਕਾਂ ਨੂੰ ਪਤਾ ਜਦੋਂ ਪ੍ਰਾਈਵੇਟਲੀ ਮਿਲਦੇ ਆ, ਉਹ ਕਹਿੰਦੇ ਜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ, ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਕਰਕੇ ਰਾਜੀ ਨਹੀਂ, ਪੰਜਾਬ 'ਚ ਲੋਕ ਆਪਣੇ ਬੱਚੇ ਬਚਾਉਣ ਲਈ ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ, ਇੱਥੇ ਕੋਈ ਜੌਬ ਨਹੀਂ ਮਿਲ ਰਹੀ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਮੈਡੀਕਲ ਸਿਸਟਮ ਦਾ ਭੱਠਾ ਬਹਿ ਗਿਆ, ਸਾਰੀਆਂ ਗੱਲਾਂ ਕਰਦੇ ਆ, ਪਰ ਮੂੰਹ ਤੇ ਕੋਈ ਨਹੀਂ ਕਰਦਾ। ਸੋ ਅੱਜ ਹਾਲਾਤ ਇਹੋ ਜਿਹੇ ਬਣ ਗਏ ਕਿ ਅੱਜ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਉੱਠਿਆ ਕਿ ਇਹ ਕਾਹਦੀਆਂ ਇਲੈਕਸ਼ਨਾਂ ਨੇ, ਜੇ ਸਾਨੂੰ ਤੁਸੀਂ ਲਿਸਟਾਂ ਨਹੀਂ ਦੇਣੀਆਂ, ਜੇ ਸਾਨੂੰ ਤੁਸੀਂ ਜ਼ੋਨਾਂ ਦੀਆਂ ਲਿਸਟਾਂ ਨਹੀਂ ਦੇਣੀਆਂ, ਜੇ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਜਨਰਲ ਕਿ ਰਿਜ਼ਰਵ ਆ, ਤੇ ਜੇ ਸਾਨੂੰ ਦਰਖਾਸਤ ਦੇਣੀ ਨਹੀਂ ਜਾਣ ਦੇਣਾ, ਅੱਜ ਲਾਸਟ ਡੇਟ ਆ, ਤਾਂ ਮੇਰਾ ਖਿਆਲ ਤੁਸੀਂ ਸ਼ਾਮ ਨੂੰ ਦੇਖ ਲਿਓ, ਇਹਨਾਂ ਕਹਿ ਦੇਣਾ ਜੀ ਆਹ ਸਰਬਸੰਮਤੀ ਨਾਲ ਬਣ ਗਿਆ। ਦਰਖਾਸਤ ਤਾਂ ਕਿਸੇ ਦੀ ਹੋਣੀ ਨਹੀਂ, ਸਰਬਸੰਮਤੀ ਨਹੀਂ, ਸਬਰ ਸੰਮਤੀ ਹੈ। ਇਹ ਪੰਜਾਬ ਦੀਆਂ ਜਿਹੜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋ ਰਹੀਆਂ, ਸਰਬਸੰਮਤੀ ਹੈ। ਇਹਦੇ ਤੋਂ ਸਾਰੀਆਂ ਪਾਰਟੀਆਂ ਨੂੰ ਸਬਕ ਸਿੱਖਣਾ ਚਾਹੀਦਾ ਵੀ ਇਹ ਲੋਕਾਂ ਦਾ ਹੱਕ ਜਿਹੜਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਸ ਬੰਦੇ ਨੇ ਵੀ ਲੋਕਾਂ ਦਾ ਹੱਕ ਖੋਹਣ ਦੀ ਕੋਸ਼ਿਸ਼ ਕੀਤੀ, ਅਗਲੀ ਵਾਰੀ ਉਹ ਬੰਦਾ ਲੋਕ ਡਿਲੀਟ ਕਰ ਦਿੰਦੇ ਆ। ਔਰ ਮੈਨੂੰ ਪੂਰਨ ਵਿਸ਼ਵਾਸ ਆ ਵੀ ਅਗਲੀ ਵਾਰੀ ਲੋਕ ਇਸ ਸਰਕਾਰ ਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਇਹਨਾਂ ਨੇ ਕੋਈ ਐਮਐਲਏ ਵਜ਼ੀਰ ਆਪਣੇ ਨਿਆਣਿਆਂ ਨੂੰ ਬਣਾਈ ਜਾਂਦੇ ਆ। ਜਿਸ ਤਰ੍ਹਾਂ ਪਹਿਲਾਂ ਕਾਂਗਰਸੀ ਕਰਦੇ ਸੀ, ਉਸ ਤਰ੍ਹਾਂ ਇਹ ਕਰੀ ਜਾਂਦੇ ਆ।
ਪੁਨਰ ਸੁਰਜੀਤ ਅਕਾਲੀ ਦਲ ਦੀ ਇਸ ਧੱਕੇਸ਼ਾਹੀ ਵਿਰੁੱਧ ਕੀ ਰਣਨੀਤੀ ਰਹੇਗੀ?
ਸੋ ਵੇਖੋ, ਇਹ ਪ੍ਰੋਟੈਸਟ ਕਰਾਂਗੇ। ਅੱਜ ਲਾਸਟ ਡੇਟ ਆ, ਸਾਨੂੰ ਪਤਾ ਕਰ ਲੈਣ ਦਿਓ ਪਰਸੋਂ ਤੱਕ, ਜਦੋਂ ਤੱਕ ਇਹਨਾਂ ਦੇ ਵਿਡਰਾਲਾਂ ਦਾ ਹੈਗਾ, ਉਦੋਂ ਤੱਕ ਆਉਣੀ ਹੈ ਸਾਰੀ ਪਿਕਚਰ ਸਾਹਮਣੇ। ਕੋਈ ਵੀ ਪ੍ਰੋਟੈਸਟ ਕਰਨਾ ਪਿਆ, ਇਲੈਕਸ਼ਨ ਕਮਿਸ਼ਨ ਦੇ ਅਹ, ਦਫ਼ਤਰ 'ਚ ਜਾ ਕਰਨਾ ਪਿਆ, ਡੀਸੀਆਂ ਦੇ ਦਫ਼ਤਰਾਂ 'ਚ ਕਰਨਾ ਪਿਆ, ਜੋ ਵੀ ਅਹ, ਸਾਰੀ ਪਾਰਟੀ ਦਾ ਫੈਸਲਾ ਹੋਊਗਾ ਉਹਦੇ ਤੇ ਅਸੀਂ ਅਮਲ ਕਰਾਂਗੇ, ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੇ ਹੱਕਾਂ ਵਾਸਤੇ ਲੜਾਂਗੇ।
ਸਰ, ਜਿਹੜੀ ਅੱਜ ਦੀਆਂ ਚੋਣਾਂ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ?
ਅੱਜ ਦੀਆਂ ਚੋਣਾਂ ਜਿਹੜੀਆਂ ਨੇ, ਮੈਂ ਸਮਝਦਾ ਕਿ ਇਹ ਇੱਕ ਮੁੱਢਲੀ ਇਕਾਈ ਹੈ ਲੋਕਤੰਤਰ ਦੀ। ਜਿਸ ਸੂਬੇ ਦਾ ਪੰਚਾਇਤ ਢਾਂਚਾ ਮਜ਼ਬੂਤ ਹੋਵੇ, ਨਿਰਪੱਖ ਚੋਣਾਂ ਵਿੱਚ ਲੋਕਾਂ ਦੇ ਨੁਮਾਇੰਦੇ ਚੁਣੇ ਜਾਣ, ਉਹ ਸੂਬਾ ਜਿਹੜਾ ਵਾ ਉਹ ਡਿਵੈਲਪਮੈਂਟ ਵਿੱਚ ਮਜ਼ਬੂਤ ਹੋ ਜਾਂਦਾ ਹੈ, ਸਹੀ ਨੁਮਾਇੰਦਗੀ ਕਰਨ ਵਾਲੇ ਲੋਕ ਅੱਗੇ ਆਉਂਦੇ ਨੇ। ਪਰ ਇੱਥੇ ਸੌ ਪਰਸੈਂਟ ਉਲਟ ਹੈ ਕਿ ਇਲੈਕਸ਼ਨ ਹੋ ਰਹੀ ਹੈ, ਲੇਕਿਨ ਇਲੈਕਸ਼ਨ ਜਿਹੜੀ ਹੈ ਉਹ ਨਿਰਪੱਖ ਨਹੀਂ ਹੋ ਰਹੀ। ਅੱਜ ਪੁਲਿਸ ਦੇ ਜਿਹੜੇ ਆ ਗੱਡੀਆਂ ਦੀਆਂ ਗੱਡੀਆਂ ਹੀ ਲਾਤੀਆਂ ਨੇ। ਪਹਿਲਾਂ ਤੇ ਕੈਂਡੀਡੇਟਾਂ ਨੂੰ ਅੰਦਰ ਹੀ ਨਹੀਂ ਜਾਣ ਦਿੰਦੇ। ਫਿਰ ਕਲਾਨੌਰ ਦੇ ਵਿੱਚ ਜਿਹੜਾ ਆਪਣੇ ਫਾਈਲਾਂ ਭਰਾਉਂਦੇ ਸੀ ਵਕੀਲ ਦੇ ਕੋਲ ਪੰਨੂ ਸਾਹਿਬ ਦੇ, ਉਸ ਸਾਡੀਆਂ ਸਾਰੀਆਂ ਫਾਈਲਾਂ ਅਕਾਲੀ ਦਲ ਦੀਆਂ ਉਹਦੇ ਕੋਲ ਸੀਗੀਆਂ ਤੇ ਦੋ ਘੰਟੇ ਉਹਨੂੰ ਉਹਦੇ ਚੈਂਬਰ ਨੂੰ ਹੀ ਜੰਦਰਾ ਲਾਤਾ ਪੁਲਿਸ ਨੇ, ਭਈ ਇਹਨਾਂ ਦੀ ਫਾਈਲ ਹੀ ਕੋਈ ਨਾ ਦਿੱਤੀ ਜਾਵੇ। ਤੇ ਆ ਹੁਣ ਦੋ ਡੇਢ ਘੰਟਾ ਰਹਿੰਦਾ ਟਾਈਮ, ਹੁਣ ਸਾਨੂੰ ਫਾਈਲਾਂ ਦਿੱਤੀਆਂ ਨੇ ਤੇ ਮੈਂ ਸਮਝਦਾ ਕਿ ਇਹ ਕੋਈ ਚੋਣਾਂ ਨਿਰਪੱਖ ਨਹੀਂ ਹੋ ਰਹੀਆਂ। ਡੇਰੇ ਬਾਬੇ ਨਾਨਕ ਵਿੱਚ ਵੀ ਦੰਗੇ ਹੋ ਰਹੇ ਨੇ, ਇੱਥੇ ਵੀ ਜਿਹੜਾ ਵਾ ਇਹ ਬੜਾ ਪੱਖਪਾਤੀ ਰੋਲ ਅਦਾ ਕਰ ਰਹੇ ਨੇ। ਐਨਓਸੀ ਜਿਹੜੀ ਇਹ ਸਰਕਾਰ ਨੇ ਖਤਮ ਕੀਤੀ ਹੈ, ਲੇਕਿਨ ਇਹਨਾਂ ਨੇ ਖਾਤਾ ਹੀ ਨਹੀਂ ਖੋਲ੍ਹਿਆ ਵੀ ਕੋਈ ਪੰਚਾਇਤਾਂ ਕੋਲੋਂ ਆਪਣਾ ਚੁੱਲ੍ਹਾ ਟੈਕਸ ਦੇ ਕੇ ਰਸੀਦ ਲੈ ਕੇ ਤੇ ਨਾਲ ਲਾ ਸਕੇ। ਬਹੁਤਿਆਂ ਲੋਕਾਂ ਨੂੰ ਪਤਾ ਹੀ ਨਹੀਂਗਾ ਵੀ ਇਹਦੇ ਪ੍ਰੋਸੈਸ ਦਾ ਕੀ ਪਤਾ ਕਿੱਦਾਂ ਕਰਨਾ ਵਾ।
ਉਹ ਜੇ ਇਹ ਇਲੈਕਸ਼ਨਾਂ ਕਰਾਉਣੀਆਂ ਤੇ ਇਹ ਜਿਹੜਾ ਪ੍ਰੋਸੈਸ ਹੈ, ਇਹਨੂੰ ਸੌਖਾ ਤੇ ਸਹਿਲਾ ਕਰ ਦੇਣਾ ਚਾਹੀਦਾ ਵਾ। ਐਫੀਡੈਵਿਟ ਇੱਕ ਸਾਦਾ ਲੈਣਾ ਚਾਹੀਦਾ ਵਾ, ਉਹਦੇ ਵਿੱਚ ਹੀ ਸਾਰੀਆਂ ਸ਼ਰਤਾਂ ਜਿਹੜੀਆਂ ਲਿਖੀਆਂ ਜਾਣ, ਤੇ ਜਦੋਂ ਚੋਣ ਜੇ ਕੋਈ ਗਲਤ ਐਫੀਡੈਵਿਟ ਦਿੰਦਾ ਵਾ ਤੇ ਉਹਦੀ ਚੋਣ ਜਿਹੜੀ ਹੈ ਕੀਤੀ ਹੋਈ ਵੀ ਰੱਦ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ, ਉਹਨੂੰ ਜੁਰਮਾਨਾ ਵੀ ਕਰਨਾ ਤੇ ਕੀਤਾ ਜਾਵੇ। ਪਰ ਇਹ ਚੋਣਾਂ ਉੱਥੋਂ ਤੱਕ ਤੇ ਪਹੁੰਚਣੀ, ਡੈਮੋਕ੍ਰੇਸੀ ਦੀ ਪਹਿਲੀ ਇਕਾਈ ਨੂੰ ਮਜ਼ਬੂਤ ਕਰਨ ਵਾਲਾ ਉਪਰਾਲਾ ਹੀ ਕੋਈ ਨਹੀਂ ਕੀਤਾ ਜਾ ਰਿਹਾ। ਤੇ ਮੈਂ ਇਹ ਸਮਝਦਾ ਕਿ ਚੋਣਾਂ ਜਿਹੜੀਆਂ ਨੇ ਇਹ ਪੱਖਪਾਤੀ ਹੋ ਰਹੀਆਂ ਨੇ। ਤੇ ਹਾਂ,
ਸਰ ਬਿਲਕੁਲ, ਜਿੱਦਾਂ ਸਰ ਕਲਾਨੌਰ ਦੀ ਪੰਚਾਇਤ ਵੀ ਕਾਫੀ ਲੰਬੇ ਸਮੇਂ ਤੋਂ ਇੱਦਾਂ ਹੀ ਹੈ ਤੇ ਇਹ ਵੀ
ਕਲਾਨੌਰ ਦੀ ਜਿਹੜੀ ਪੰਚਾਇਤ ਹੈ, ਜਦੋਂ ਅਕਾਲੀ ਦਲ ਦਾ ਰਾਜ ਸੀ, ਇੱਥੇ ਨਗਰ ਪਾਲਿਕਾ ਬਣਨ ਲੱਗੀ ਸੀਗੀ, ਸਾਰੀਆਂ ਜਿਹੜੀਆਂ ਇਸੀਆਂ ਫਾਰਮੈਲਟੀਆਂ ਪੂਰੀਆਂ ਕਰ ਲਈਆਂ ਗਈਆਂ। ਲੋਕਾਂ ਨੇ ਇੱਕ ਧਰਨਾ ਦਿੱਤਾ ਕਿ ਅਸੀਂ ਨਗਰ ਪਾਲਿਕਾ ਨਹੀਂ ਚਾਹੁੰਦੇ, ਅਸੀਂ ਪੰਚਾਇਤਾਂ ਚਾਹੁੰਦੇ ਹਾਂ। ਤੇ ਪੰਜ ਪੰਚਾਇਤਾਂ ਅਕਾਲੀ ਦਲ ਦੇ ਵੇਲੇ ਬਣਾਈਆਂ ਗਈਆਂ, ਪੰਜਾਂ ਦੀ ਇਲੈਕਸ਼ਨ ਹੋਈ, ਵੋਟਾਂ ਲੈ ਕੇ ਸਰਪੰਚ ਬਣੇ, ਨਾਮੀਨੇਟ ਨਹੀਂ ਆ ਕੀਤੇ, ਤੇ ਲੋਕਾਂ ਨੇ ਡਿਵੈਲਪਮੈਂਟ ਕੀਤੀ। ਉਦੋਂ ਬਾਅਦ ਇੱਕ ਇੱਟ ਵੀ ਨਹੀਂ ਲੱਗੀ। ਇਸ ਪੰਚਾਇਤ ਦੀ ਪੰਜ ਕਰੋੜ ਦੀ ਆਮਦਨ ਹੈ ਸਾਲ ਦੀ, ਤੇ ਪਾਣੀ ਸਾਰਾ ਹੀ ਸੜਕਾਂ ਤੇ ਆ। ਜਿਹੜਾ ਜੀਟੀ ਰੋਡ ਆ, ਉੱਥੇ ਗੋਡੇ ਗੋਡੇ ਪਾਣੀ ਹੈ, ਹਰ ਕਾਰ ਇੱਕ ਵਾਰੀ ਉਹਦੀਆਂ ਸ਼ੀਟਾਂ ਤੱਕ ਪਾਣੀ ਚਲਾ ਜਾਂਦਾ ਵਾ। ਲੋਕੀ ਲੰਘਾਉਂਦੇ, ਕੋਈ ਕਿਤੋਂ ਦੀ ਕਰਕੇ ਲੰਘਾਉਂਦਾ, ਕੋਈ ਕਿਤੋਂ ਦੀ ਕਰਕੇ ਲੰਘਾਉਂਦਾ। ਨਾ ਇੱਥੇ ਪ੍ਰਸ਼ਾਸਨ ਜਾਗ ਰਿਹਾ ਵਾ ਤੇ ਨਾ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ। ਤੇ ਪੰਜ ਕਰੋੜ ਰੁਪਈਆ ਸਾਲ ਦਾ ਜਿਹੜਾ ਹੜੱਪ ਹੋਇਆ ਜਾਂਦਾ। ਪਹਿਲਾਂ ਕਾਂਗਰਸ ਨੇ ਪੰਜ ਸਾਲ ਇਲੈਕਸ਼ਨ ਨਹੀਂ ਸੀ ਕਰਵਾਈ ਤੇ ਹੁਣ ਆਮ ਪਾਰਟੀ ਦੀ ਸਰਕਾਰ ਨੇ ਵੀ ਇਹ ਇਲੈਕਸ਼ਨ ਨਹੀਂ ਕਰਾਈ। ਦਸ ਸਾਲ ਦਾ ਪੰਜਾਹ ਲੱਖ ਰੁਪਈਆ ਵਾ, ਪੰਜਾਹ ਕਰੋੜ, ਪੰਜਾਹ ਲੱਖ ਨਹੀਂ, ਪੰਜਾਹ ਕਰੋੜ, ਪੰਜਾਹ ਕਰੋੜ ਰੁਪਈਏ ਦੇ ਨਾਲ ਇਹ ਨਵਾਂ ਸ਼ਹਿਰ ਬਣ ਸਕਦਾ ਵਾ, ਪਰ ਇਹਨਾਂ ਨੇ ਬੇੜੇ ਗਰਕ ਕਰ ਦਿੱਤਾ। ਕੋਈ ਦਾਦ ਫਰਿਆਦ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਅਫਸਰ ਵੀ ਸੁੱਤੇ, ਸਰਕਾਰ ਵੀ ਸੁੱਤੀ।
ਸਰ, ਹੁਣ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅਹ ਕਲਾਨੌਰ ਦੇ ਲੋਕਾਂ ਨੂੰ?
ਜਨਤਾ ਨੂੰ ਤਾਂ ਮੈਂ ਇਹੋ ਹੀ ਕਹਾਂਗਾ, ਸੁੱਤਿਆਂ ਪਿਆਂ ਵੋਟਾਂ ਪਾ ਦਿੰਦੇ ਹੋ ਜਾਂ ਸ਼ਰਾਬ ਦੇ ਲੋਰ ਵਿੱਚ ਪਾ ਦਿੰਦੇ ਹੋ। ਜਾਗੋ ਤੇ ਆਪਣੇ ਹੱਕ ਪਛਾਣੋ। ਜਿਹੜੀ ਪਾਰਟੀ ਚੰਗੀ ਡਿਵੈਲਪਮੈਂਟ ਕਰਦੀ ਹੈ, ਜਿਹੜੀ ਪਾਰਟੀ ਨੂੰ ਲੋਕ ਸੌਖਾ ਅਪਰੋਚ ਕਰ ਲੈਂਦੇ ਆ, ਜਿਹੜੀ ਪਾਰਟੀ ਨੇ ਅੱਤਵਾਦ ਨੂੰ ਨੱਥ ਪਾਈ ਏ, ਅਮਨ ਸ਼ਾਂਤੀ ਦਾ ਰਾਜ ਦਿੱਤਾ, ਉਹਨੂੰ ਚੁਣੋ। ਚੋਣ ਮੈਂ ਤੁਹਾਡੇ ਤੇ ਛੱਡ ਦਿੰਦਾ ਵੀ ਕਿਹਦੇ ਵੇਲੇ ਅਮਨ ਸ਼ਾਂਤੀ ਰਹੀ ਹੈ, ਕਿਹਦੇ ਵੇਲੇ ਡਿਵੈਲਪਮੈਂਟ ਹੋਈ ਹੈ, ਕਿਹਦੇ ਵੇਲੇ ਸੌਖੀ ਅਪਰੋਚ ਨਾਲ ਤੁਸੀਂ ਫੜ ਲੈਂਦੇ ਸੀਗੇ।
ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹਨੂੰ ਵੋਟਾਂ ਪਾਓ। ਸੁੱਤਿਆਂ ਪਿਆ ਵੋਟਾਂ ਇਸ ਤਰ੍ਹਾਂ ਨਾ ਪਾ ਦਿਓ ਕਿ ਨਾ ਆ ਪਿੱਛੇ ਆਮ ਪਾਰਟੀ ਦੀ ਸਰਕਾਰ ਬਣਾਈ ਇਹਨਾਂ ਨੇ, ਨਾ ਉਹਨਾਂ ਦਾ ਕੋਈ ਪੋਲਿੰਗ ਏਜੰਟ, ਨਾ ਉਹਨਾਂ ਦੇ ਬਸਤੇ ਲੱਗੇ, ਨਾ ਉਹ ਕਿਸੇ ਦੇ ਜੰਮਣ ਤੇ ਗਏ, ਨਾ ਕਿਸੇ ਦੇ ਮਰੇ ਤੇ ਗਏ, ਨਾ ਉਹਨਾਂ ਕੋਈ ਧਰਨਾ ਦਿੱਤਾ, ਨਾ ਕੋਈ ਮੁਜ਼ਾਹਰਾ ਕੀਤਾ। ਰਾਤੋਂ ਰਾਤ ਹੀ ਲੋਕਾਂ ਨੇ ਸਰਕਾਰ ਬਣਾਤੀ। ਤਾਂ ਹੁਣ ਪੰਜ ਸਾਲ ਮਾਰਾਂ ਖਾਣ ਡਏ ਨੇ, ਹੁਣ ਗਾਲਾਂ ਵੀ ਕੱਢਦੇ ਨੇ। ਤੇ ਅਜੇ ਵੀ ਜਿਹੜੇ ਸਰਪੰਚ ਬਣ ਗਏ ਨੇ ਨਾ, ਉਹ ਕਹਿੰਦੇ ਦੋ ਤਿੰਨ ਮਹੀਨੇ ਜਥੇਦਾਰ ਜੀ ਹੋਰ ਕੱਢ ਲਵੋ, ਸਾਨੂੰ ਸ਼ਾਇਦ ਗ੍ਰਾਂਟ ਮਿਲ ਜਾਵੇ। ਇਹ ਗ੍ਰਾਂਟਾਂ ਨੇ ਤਾਂ ਬੇੜਾ ਹੀ ਗਰਕ ਕਰ ਦਿੱਤਾ ਵਾ। ਇਹਦਾ ਢੰਗ ਤਰੀਕਾ ਬਦਲਣਾ ਚਾਹੀਦਾ ਵਾ, ਜਿਹਦੇ ਨਾਲ ਮੈਂ ਸਮਝਣਾ ਕਿ ਲੋਕਾਂ ਦੀ ਜਿਹੜੀ ਜ਼ਮੀਰ ਆ ਉਹਦੇ ਉੱਤੇ ਇਹ ਬੋਝ ਨਾ ਪਏ ਮੈਂ ਗ੍ਰਾਂਟ ਲੈਣੀ ਹੈ।
ਅਹ ਸਰ, ਬਾਕੀ ਅੱਜ ਦੀਆਂ ਚੋਣਾਂ ਵਾ, ਕਾਗਜ਼ ਤੁਹਾਡੀ ਪਾਰਟੀ ਦੇ ਜਮ੍ਹਾਂ ਹੋਏ ਆ ਜਾਂ ਇਹ ਨਹੀਂ ਹੋ ਰਹੇ?
ਅਜੇ ਤੇ ਅੜਿੱਕੇ 'ਚ ਹੀ ਇਹ ਲਾਈਨ ਲੱਗੀ ਹੋਈ ਏ। ਪਹਿਲਾਂ ਤਾਂ ਪੁਲਿਸ ਨੇ ਨੀ ਗਾਂਹ ਜਾਣ ਦਿੱਤੇ। ਤੁਹਾਨੂੰ ਮੈਂ ਦੱਸਿਆ ਵਾ ਕਿ ਆਪਣੇ ਉਹ ਜੰਦਰਾ ਲਾ ਹੜਿਆ ਸੀਗਾ ਉਹਨੂੰ ਜਿੱਥੇ ਅਸੀਂ ਭਰਨ ਡਏ ਸੀ, ਤੇ ਹੁਣ ਖੋਲੀ ਆ ਤੇ ਟਾਈਮ ਡੇਢ ਘੰਟਾ ਰਹਿੰਦਾ, ਪਤਾ ਨਹੀਂ ਹੁਣ ਲੈਂਦੇ ਨੇ ਕਿ ਨਹੀਂ ਲੈਂਦੇ।
ਹੁਣ ਕੋਈ
ਅਸੀਂ ਕਹਿੰਦੇ ਜੇ ਮਰਦ ਆ ਸਾਡੇ ਸਾਰੇ ਕਾਗਜ਼ ਲੈਣ ਤੇ ਮੈਦਾਨੇ ਜੰਗ ਇਹਨਾਂ ਨੂੰ ਵੇਖੀਏ ਵੀ ਇਹ ਇਹਨਾਂ ਦੇ ਪੱਲੇ ਕੀ ਹੈ, ਸਾਡੇ ਪੱਲੇ ਕੀ ਹੈ। ਅਸੀਂ ਫਿਰ ਉਹਨਾਂ ਦੇ ਜੀਣਾ ਹਰਾਮ ਕਰ ਦਿਆਂਗੇ, ਅਸੀਂ ਕੋਈ ਹਰਾਮ ਨਾ ਪਾਂਗੇ। ਆ ਸਾਲ ਹੈਗਾ ਵਾ, ਉਹ ਥੱਲੇ ਦੀ ਉੱਤੇ ਤੇ ਉੱਤੇ ਦੀ ਥੱਲੇ ਕਰ ਦਿਆਂਗੇ।
ਠੀਕ ਹੈ।